ਖੇਡਣ ਦੇ ਲਈ ਜਿਹੜੇ ਬੱਚੇ ਟੋਏ ਜਿਹੜੇ ਆ ਖਿਡੌਣੇ ਲੈ ਕੇ ਆਉਂਦੇ ਨੇ, ਉਸ ਤਰ੍ਹਾਂ ਹੀ ਇਹ ਟਰੈਕਟਰ ਜਿਹੜਾ ਲੱਗ ਰਿਹਾ, ਪਰ ਇਹ ਟੋਏ ਨਹੀਂ ਹੈਗਾ, ਇਹ ਅਸਲ ਦੇ ਵਿੱਚ ਚੱਲਦਾ ਵੀ ਹੈ, ਇਸ ਦੇ ਨਾਲ ਖੇਤੀ ਵੀ ਕੀਤੀ ਜਾਂਦੀ ਹੈ। ਸੰਦ ਵੀ ਉਧਰ ਜਿਹੜਾ ਅ, ਪਿਆ, ਉਸ ਦੇ ਨਾਲ ਇਹ ਖੇਤੀ ਜਿਹੜੀ ਆ ਕਰਦੇ ਨੇ। ਤਾਂ ਕਿਸਾਨਾਂ ਦੇ ਲਈ ਕਿ- ਜੇ ਕਹਿ ਲਈਏ, ਗੱਲ ਕਰ ਲਈਏ ਤੇ ਕਿਸਾਨ ਵੀ ਜਿਹੜੇ ਆ ਹੁਣ ਅ, ਉਸ ਤਰ੍ਹਾਂ ਬਦਲ ਰਹੇ ਨੇ, ਜਿਸ ਤਰ੍ਹਾਂ ਤਕਨੀਕੀ ਜਿਹੜੀ ਆ ਤਕਨੀਕਾਂ ਆ ਰਹੀਆਂ ਨੇ ਨਵੀਆਂ ਨਵੀਆਂ, ਕਿਤੇ ਨਾ ਕਿਤੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਨੇ। ਪੰਜਾਬ ਦਾ ਪਹਿਲਾ ਪਿੰਡ ਹੈ ਬਾਰਡਰ ਦੇ ਉਸ ਪਾਰ, ਹਰਿਆਣੇ ਦੇ ਉਸ ਪਾਰ, ਪੰਜਾਬ ਦਾ ਪਹਿਲਾ ਪਿੰਡ ਜਿੱਥੇ ਅਸੀਂ ਇਹ ਖੜੇ ਆ, ਬੈਠੇ ਆ ਹੁਣ ਟਰੈਕਟਰ ਤੇ। ਤੁਸੀਂ ਵੀ ਦੱਸੋ ਕਿ ਤੁਹਾਡੇ ਏਰੀਆ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਜਾਂ ਤੁਸੀਂ ਇਸ ਤਰ੍ਹਾਂ ਦੇ ਇਸ ਟਰੈਕਟਰ ਦੇ ਨਾਲ, ਮਿੰਨੀ ਟਰੈਕਟਰ ਦੇ ਨਾਲ ਖੇਤੀ ਕਰਦੇ ਹੋ, ਕਿਸ ਤਰ੍ਹਾਂ ਦੀ ਤੁਹਾਨੂੰ ਅ, ਇਸ ਖੇਤੀ ਇਸ ਟਰੈਕਟਰ ਦੇ ਨਾਲ ਖੇਤੀ ਕਰਕੇ ਮਹਿਸੂਸ ਹੁੰਦਾ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ scroll punjab, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਤਾਂ ਖੇਤੀ ਦੀ ਗੱਲ ਕਰ ਲਈ ਜਾਵੇ ਤਾਂ ਪੰਜਾਬ ਦੇ ਵਿੱਚ ਖੇਤੀ ਜਿਹੜੀ ਆ ਮ, ਪਹਿਲੀ ਅ, ਗੱਲ ਹੈ ਕਿ ਅ, ਖੇਤੀ ਦੀ ਕਰਦੇ ਆ ਕਿਸਾਨ। ਬਹੁਤ ਸਾਰੇ ਕਿਸਾਨ ਆਪਣੀ ਖੇਤੀ ਦੇ ਜ਼ਰੀਏ ਜਿਹੜੇ ਆ ਆਪਣਾ ਅ, ਘਰ ਦਾ ਗੁਜ਼ਾਰਾ ਜਿਹੜਾ ਉਹ ਚਲਾਉਂਦੇ ਨੇ। ਤਾਂ ਇਹ ਛੋਟਾ ਜਿਹਾ ਟਰੈਕਟਰ ਤੇ ਅ, ਅਸੀਂ ਬੈਠੇ ਹੋਏ ਆ ਅੱਜ। ਤਾਂ ਇਹ ਰਿ- ਰਿਵਾਜ ਜਿਹੜਾ ਹੁਣ ਦੌਰ ਜਿਹੜਾ ਚੱਲ ਗਿਆ ਹੈ, ਕਿਉਂਕਿ ਪਹਿਲਾਂ ਟਰੈਕਟਰ ਜਿਹੜੇ ਆ ਪੁਰਾਣੇ ਟਰੈਕਟਰ ਜਾਂ ਵੱਡੇ ਟਰੈਕਟਰ ਕਹਿ ਲਈਏ, ਤਾਂ ਹੁਣ ਛੋਟੇ ਟਰੈਕਟਰਾਂ ਦੇ ਨਾਲ ਵੀ ਖੇਤੀ ਜਿਹੜੀ ਆ ਛੋਟੀ ਮੋਟੀ ਜਿਹੜੀ ਕਹਿ ਸਕਦੇ ਹਾਂ ਕਿ ਛੋ- ਜਿਹੜੇ ਛੋਟੇ ਕਿਸਾਨ ਨੇ ਜਾਂ ਕਿਸੇ ਕੋਲ ਇੱਕ ਬਿੱਗਾ, ਦੋ ਬਿੱਗੇ ਜਾਂ ਤਿੰਨ ਬਿੱਗੇ ਏਕੜ ਦੀ ਜ਼ਮੀਨ ਜਿਹੜੀ ਹੁੰਦੀ ਆ, ਉਹ ਇਸ ਟਰੈਕਟਰ ਦੇ ਨਾਲ ਵਾਹ ਸਕਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਅ, ਜਿਹੜਾ ਸੋਹਣਾ ਲੱਗ ਰਿਹਾ ਛੋਟਾ ਜਿਹਾ ਟਰੈਕਟਰ, ਜਿਵੇਂ ਆਪਾਂ ਕਹਿ ਸਕਦੇ ਕਿ ਖੇਡਣ ਦੇ ਲਈ ਜਿਹੜੇ ਬੱਚੇ ਟੋਏ ਜਿਹੜੇ ਆ ਖਿਡੌਣੇ ਲੈ ਕੇ ਆਉਂਦੇ ਨੇ, ਉਸ ਤਰ੍ਹਾਂ ਹੀ ਇਹ ਟਰੈਕਟਰ ਜਿਹੜਾ ਲੱਗ ਰਿਹਾ, ਪਰ ਇਹ ਟੋਏ ਨਹੀਂ ਹੈਗਾ, ਇਹ ਅਸਲ ਦੇ ਵਿੱਚ ਚੱਲਦਾ ਵੀ ਹੈ, ਇਸ ਦੇ ਨਾਲ ਖੇਤੀ ਵੀ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ, ਉਸ ਦੇ ਨਾਲ ਇੱਕ ਸੰਦ ਵੀ ਉਧਰ ਜਿਹੜਾ ਅ, ਪਿਆ, ਉਸ ਦੇ ਨਾਲ ਇਹ ਖੇਤੀ ਜਿਹੜੀ ਆ ਕਰਦੇ ਨੇ। ਤਾਂ ਕਿਸਾਨਾਂ ਦੇ ਲਈ ਕਿ- ਜੇ ਕਹਿ ਲਈਏ, ਗੱਲ ਕਰ ਲਈਏ ਤੇ ਕਿਸਾਨ ਵੀ ਜਿਹੜੇ ਆ ਹੁਣ ਅ, ਉਸ ਤਰ੍ਹਾਂ ਬਦਲ ਰਹੇ ਨੇ, ਜਿਸ ਤਰ੍ਹਾਂ ਤਕਨੀਕੀ ਜਿਹੜੀ ਆ ਤਕਨੀਕਾਂ ਆ ਰਹੀਆਂ ਨੇ ਨਵੀਆਂ ਨਵੀਆਂ, ਜਿਹੜੀਆਂ ਚੀਜ਼ਾਂ ਸੰਦ ਸਹੇੜੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਕਿਸਾਨ ਯੂਜ਼ ਕਰਕੇ ਹੁਣ ਖੇਤੀ ਕਰਨਾ ਸ਼ੁਰੂ ਕਰ ਰਹੇ। ਤਸਵੀਰਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਨੇ। ਪੰਜਾਬ ਦਾ ਪਹਿਲਾ ਪਿੰਡ ਹੈ ਬਾਰਡਰ ਦੇ ਉਸ ਪਾਰ, ਹਰਿਆਣੇ ਦੇ ਉਸ ਪਾਰ, ਪੰਜਾਬ ਦਾ ਪਹਿਲਾ ਪਿੰਡ ਜਿੱਥੇ ਅਸੀਂ ਇਹ ਖੜੇ ਆ, ਬੈਠੇ ਆ ਹੁਣ ਟਰੈਕਟਰ ਤੇ। ਤਾਂ ਇਸ ਦੇ ਨਾਲ ਹੀ ਪ- ਜਿਹੜੀ ਆ ਖੇਤੀ ਕੀਤੀ ਜਾਂਦੀ ਹੈ ਇੱਥੇ। ਤਾਂ ਇਹ ਟਰੈਕਟਰ ਜਿਹੜਾ ਆ ਅ, ਕਹਿ ਸਕਦੇ ਹਾਂ ਕਿ ਸਾਡੇ ਪੰਜਾਬ ਦੀ ਡਿਵੈਲਪਮੈਂਟ ਜਿਹੜੀ ਆ ਹੋ ਰਹੀ ਹੈ, ਜਾਂ ਫਿਰ ਲੋਕ ਨਵੀਆਂ-ਨਵੀਆਂ ਤਕਨੀਕਾਂ ਯੂਜ਼ ਕਰ ਰਹੇ ਨੇ, ਜਿਸ ਤਰ੍ਹਾਂ ਕਹਿ ਲਈਏ ਕਿ ਟਰੈਕਟਰ ਦੀ ਡਿਵੈਲਪਮੈਂਟ ਹੁੰਦੀ ਹੈ, ਤਾਂ ਇਸੇ ਇਹ ਮਿੰਨੀ ਟਰੈਕਟਰ ਜਿਹੜਾ ਹੈ, ਇੱਕ ਛੋਟਾ ਜਿਹਾ ਟਰੈਕਟਰ, ਮਿੰਨੀ ਟਰੈਕਟਰ ਕਿਹਾ ਜਾ ਸਕਦਾ ਇਸ ਨੂੰ, ਇਸ ਦੇ ਨਾਲ ਖੇਤੀ ਜਿਹੜੀ ਆ ਹੁੰਦੀ ਹੈ। ਤੁਸੀਂ ਵੀ ਦੱਸੋ ਕਿ ਤੁਹਾਡੇ ਏਰੀਆ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਜਾਂ ਤੁਸੀਂ ਇਸ ਤਰ੍ਹਾਂ ਦੇ ਇਸ ਟਰੈਕਟਰ ਦੇ ਨਾਲ, ਮਿੰਨੀ ਟਰੈਕਟਰ ਦੇ ਨਾਲ ਖੇਤੀ ਕਰਦੇ ਹੋ, ਕਿਸ ਤਰ੍ਹਾਂ ਦੀ ਤੁਹਾਨੂੰ ਅ, ਇਸ ਖੇਤੀ ਇਸ ਟਰੈਕਟਰ ਦੇ ਨਾਲ ਖੇਤੀ ਕਰਕੇ ਮਹਿਸੂਸ ਹੁੰਦਾ? ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਕਿਸ ਦੇ ਕੋਲ ਇਹ ਮਿੰਨੀ ਟਰੈਕਟਰ ਜਿਹੜਾ ਹੈਗਾ ਹੈ।